ਉਹ ਇਦਾਂ ਹੀ ਚੱਲਦਾ ਰਿਹਾ, ਤੂੰ ਵੀ ਕਹਿ ਰਹੇ ਲੰਘ ਜਾਣਾ ਵਕਤ ਨੇ, ਵਧੀਆ ਆ ਜਾਊਗਾ।
ਦੱਸੀ ਫਿਰ ਮਾੜਾ।
ਦੱਸਾਂ? ਇੱਕ ਪਾਸੇ ਤੇਰੀ ਮੰਮੀ, ਦੂਜੇ ਪਾਸੇ ਘਰ ਵਾਲੀ। ਇੱਕ ਪਾਸੇ ਤੇਰੀ ਮੰਮੀ, ਦੂਜੇ ਪਾਸੇ ਘਰ ਵਾਲੀ। ਫਸ ਗਿਆ ਤੂੰ ਵਿਚਾਲੇ, ਹੁੰਦੀ ਖਿੱਚ ਤੂੰ ਐ ਵਾਲੀ। ਫਸ ਗਿਆ ਤੂੰ ਵਿਚਾਲੇ, ਹੁੰਦੀ ਖਿੱਚ ਤੂੰ ਐ ਵਾਲੀ।
ਇੰਨਾ ਕਰਦੀਆਂ ਤੰਗ, ਬਾਹਲਾ ਕਰਦੀਆਂ ਤੰਗ, ਰੋਟੀ ਛੁੱਟ ਜਾਂਦੀ ਐ। ਜੇ ਮੈਂ ਬੇਬੇ ਨੂੰ ਮਨਾਉਣਾ, ਵਹੁਟੀ ਰੁੱਸ ਜਾਂਦੀ ਐ। ਜੇ ਮੈਂ ਵਹੁਟੀ ਨੂੰ ਮਨਾ ਲਾਂ, ਬੇਬੇ ਰੁੱਸ ਜਾਂਦੀ ਐ।
ਇੱਟ ਘੜੇ ਵਾਲਾ ਵੈਰ ਉਹ ਤਾਂ ਫਿਰਦੀਆਂ ਪਾਈ। ਇੱਟ ਘੜੇ ਵਾਲਾ ਵੈਰ ਉਹ ਤਾਂ ਫਿਰਦੀਆਂ ਪਾਈ। ਕਿਹਨੂੰ ਕਿਵੇਂ ਸਮਝਾਵਾਂ, ਆਉਂਦੀ ਸਮਝ ਨਾ ਕਾਈ। ਕਿਹਨੂੰ ਕਿਵੇਂ ਸਮਝਾਵਾਂ, ਆਉਂਦੀ ਸਮਝ ਨਾ ਰਾਈ।
ਮਾਰੀ ਜਾਂਦੀ ਐ ਅਕਲ, ਮਾਰੀ ਜਾਂਦੀ ਐ ਅਕਲ, ਧੀਰ ਟੁੱਟ ਜਾਂਦੀ ਐ। ਜੇ ਮੈਂ ਵਹੁਟੀ ਨੂੰ ਮਨਾ ਲਾਂ, ਬੇਬੇ ਰੁੱਸ ਜਾਂਦੀ ਐ। ਜੇ ਮੈਂ ਬੇਬੇ ਨੂੰ ਮਨਾਵਾਂ, ਉਹ ਵਹੁਟੀ ਰੁੱਸ ਜਾਂਦੀ ਐ।
ਤੇਰੀ ਮੰਮੀ ਮੈਨੂੰ ਕਹਿੰਦੀ ਇਹਨੇ ਬਹੂ ਚਮਲਾ ਲਈ। ਤੇਰੀ ਮੰਮੀ ਮੈਨੂੰ ਕਹਿੰਦੀ ਇਹਨੇ ਬਹੂ ਚਮਲਾ ਲਈ। ਉਹ ਸੀ ਮੋਰੀ ਵਾਲੀ ਇੱਟ ਕਿਉਂ ਚਵਾਰੇ ਵਿੱਚ ਲਾ ਲਈ? ਉਹ ਸੀ ਮੋਰੀ ਵਾਲੀ ਇੱਟ ਕਿਉਂ ਚਵਾਰੇ ਵਿੱਚ ਲਾ ਲਈ?
ਆਹੀ ਘਟੀਆ ਦਲੀਲ, ਆਹੀ ਘਟੀਆ ਜੀ ਗੱਲ, ਚੈਨ ਲੁੱਟ ਜਾਂਦੀ ਐ।
ਕਿਹੜੀ?
ਜੇ ਮੈਂ ਬੇਬੇ ਨੂੰ ਮਨਾਉਣਾ, ਵਹੁਟੀ ਰੁੱਸ ਜਾਂਦੀ ਐ। ਜੇ ਮੈਂ ਵਹੁਟੀ ਨੂੰ ਮਨਾਉਣਾ, ਬੇਬੇ ਰੁੱਸ ਜਾਂਦੀ ਐ।
ਫੇਰ?
ਹੁੰਦਾ ਸੌਣ ਦਾ ਵਕਤ, ਹੁੰਦਾ ਸੌਣ ਦਾ ਵਕਤ, ਫੇਰ ਵਹੁਟੀ ਛਿੜ ਪੈਂਦੀ। ਤੁਸੀਂ ਸੁਣਦੇ ਨੀ ਮੇਰੀ, ਮੈਨੂੰ ਹੌਂਕੇ ਲੈ ਲੈ ਕਹਿੰਦੀ, ਕਹਿੰਦੀ ਸੁਣਦਾ ਨੀ ਮੇਰੀ, ਉਹ ਹੌਂਕੇ ਲੈ ਲੈ ਕਹਿੰਦੀ। ਮੈਂ ਤਾਂ ਦੜ ਵੱਟ ਸੌਂ ਜਾ, ਮੈਂ ਤਾਂ ਪਾਸਾ ਵੱਟ ਸੌਂ ਜਾ, ਰਾਤ ਮੁੱਕ ਜਾਂਦੀ ਐ।
ਕਿਉਂ?
ਜੇ ਮੈਂ ਵਹੁਟੀ ਨੂੰ ਮਨਾਉਣਾ, ਬੇਬੇ ਰੁੱਸ ਜਾਂਦੀ ਐ। ਜੇ ਮੈਂ ਬੇਬੇ ਨੂੰ ਮਨਾ ਲਾਂ, ਵਹੁਟੀ ਰੁੱਸ ਜਾਂਦੀ ਐ।
ਜਾ ਕੇ ਦੋਨਾਂ ਨੂੰ ਹੀ ਕਹਿ ਦੇ, ਤੁਸੀਂ ਮੰਨੋ ਨਾ ਬਸ਼ੱਕ। ਜਾ ਕੇ ਦੋਨਾਂ ਨੂੰ ਹੀ ਕਹਿ ਦੇ, ਤੁਸੀਂ ਮੰਨੋ ਨਾ ਬਸ਼ੱਕ। ਮੇਰੀ ਜ਼ਿੰਦਗੀ ਤੇ ਹੈਗਾ ਤੁਹਾਡਾ ਇੱਕੋ ਜਿੰਨਾ ਹੱਕ। ਮੇਰੀ ਜ਼ਿੰਦਗੀ ਤੇ ਹੈਗਾ ਤੁਹਾਡਾ ਇੱਕੋ ਜਿੰਨਾ ਹੱਕ।
ਇੱਥੇ ਆ ਕੇ ਗੱਲਬਾਤ, ਇੱਥੇ ਆ ਕੇ ਗੱਲਬਾਤ ਸਦਾ ਟੁੱਟ ਜਾਂਦੀ ਐ। ਜੇ ਮੈਂ ਵਹੁਟੀ ਨੂੰ ਮਨਾਉਣਾ, ਬੇਬੇ ਰੁੱਸ ਜਾਂਦੀ ਐ। ਜੇ ਮੈਂ ਬੇਬੇ ਨੂੰ ਮਨਾਉਣਾ, ਵਹੁਟੀ ਰੁੱਸ ਜਾਂਦੀ ਐ।
ਇਸ ਮਸਲੇ ਦਾ ਹੱਲ ਕਸ਼ਮੀਰ ਤੋਂ ਵੀ ਔਖਾ, ਇਸ ਮਸਲੇ ਦਾ ਹੱਲ ਕਸ਼ਮੀਰ ਤੋਂ ਵੀ ਔਖਾ, ਪਰ ਦੇਖਣੇ ਨੂੰ ਲੱਗੇ ਇਹ ਤਾਂ ਸ਼ਮਲਿਆ ਸੌਖਾ, ਪਰ ਦੇਖਣੇ ਨੂੰ ਲੱਗੇ ਇਹ ਤਾਂ ਸ਼ਮਲਿਆ ਸੌਖਾ।
ਪਤਾ ਲੱਗਦਾ ਨੀ ਕੌਣ, ਪਤਾ ਲੱਗਦਾ ਨੀ ਕਿਹੜੀ ਫੱਫੇ ਕੁੱਟ ਜਾਂਦੀ ਐ।
ਕਦੋਂ?
ਜੇ ਮੈਂ ਵਹੁਟੀ ਨੂੰ ਮਨਾਉਣਾ, ਬੇਬੇ ਰੁੱਸ ਜਾਂਦੀ ਐ। ਓਏ ਬਾਪੂ, ਜੇ ਮੈਂ ਤੇਰੇ ਵਾਲੀ ਨੂੰ ਮਨਾਉਣਾ, ਮੇਰੇ ਵਾਲੀ ਰੁੱਸ ਜਾਂਦੀ ਐ। ਉਹ ਫੇਰ ਛਿੜ ਗਿਆ ਸਿਆਪਾ ਕੋਈ।